ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਔਟ ਜਨਮ ਕੇ ਦੁਖ ਜਵਾਇਓ ਔਟ ਜਨਮ ਕੇ ਦੁਖ ਗੁਰ ਪ੍ਰਸਾਦਿ ਨਾਨਕ ਮਤ ਪਾਈ ਹਰ ਜਸ ਗਾਇਓ ਸੰਤਿ ਜਨਾ ਮਿਲ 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 ਹਰ ਜਸ ਗਾਇਓ ਸੰਤਿ ਇਕ ਓਮਕਾਰ ਸਤਿਗੁਰ ਪਰਸਾਦਾ ਸੋਰਠ ਮਹਾਲਾ ਪੰਜਵਾ ਹਰਿ ਮਨ ਤਨ ਵਸਿਆ ਸੋ ਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਈ ਹਰ ਮਨ ਤਨ ਵਸਿਆ ਸੋਈ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੇ ਨਾ ਜਾਈ ਹਉ ਕੁਰਬਾਨ ਜਾਇ ਤੇਰੇ ਨਾਮੈ ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵ ਰਹਾ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ நான பிர தூ பாரோ சுவாமி மேராப்பரவாசரா நான பிராய ਕੰਨ ਜਕ ਕੈ ਸ਼ਾਈ ਹਰ ਮਨ ਤਨ ਹਸਿਆ ਸੋਈ ਜਜਕਾਰ ਕਰੇ ਸਭ ਕੋਈ ਗੁਰੂ ਪਿਆਰੇ ਸਾਧ ਸੰਗ ਜੀ ਸਤ ਗੁਰੂ ਜੀ ਨੇ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕੀਤਾ ਹੈ ਆਪ ਗੁਰ ਸਿੱਖ ਸੰਗਤਾਂ ਨੂੰ ਨਿਹਾਲ ਕੀਤਾ ਹੈ ਗੁਰੂ ਪਿਆਰੇ ਸਾਧ ਸੰਗ ਜੀ ਜਿੰਨਾ ਨੇ ਹਰੀ ਨੂੰ ਗੁਰੂ ਨੂੰ ਪਰਮੇਸ਼ਰ ਨੂੰ ਆਪਣੇ ਮਨ ਤਨ ਵਿੱਚ ਵਸਾ ਲਿਆ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ ਸੰਸਾਰ ਵਿੱਚ ਧਨ ਤਨ